ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੈ ਜੀ, ਦਿਨ 'ਚ ਤਾਂ ਬਾਹਰ ਨਿਕਲਣ ਨੂੰ ਹਨਾ ਜੀ ਨਹੀਂ ਕਰਦਾ ਵੀ ਇੰਨੀ ਕੁ ਜ਼ਿਆਦਾ ਧੁੱਪ ਹੁੰਦੀ ਹੈ, ਗਰਮੀ ਹੁੰਦੀ ਹੈ। ਗਰਮੀ ਤਾਂ ਚਲੋ ਹੁਣ ਵੀ ਹੈ, ਪਰ ਫਿਰ ਇੰਨਾ ਅੰਦਰ ਬੈਠ ਕੇ ਵੀ ਨਹੀਂ ਸਰਦਾ ਹੈਗਾ। ਤੇ ਹੁਣ ਆਪਾਂ ਹਨਾ ਪਹਿਲਾਂ ਉਦੋਂ ਨੂੰ ਦਵਾਏ ਕੱਪੜੇ ਵਗੈਰਾ, ਤੇ ਹੁਣ ਆਪਾਂ ਚੱਲੇ ਹਾਂ ਮੱਝਾਂ ਕੋਲੇ ਹਨਾ ਕੰਮ ਕਾਰ ਨਿਪਟਾਉਣ। ਮੱਝਾਂ ਕੱਢੀਏ ਬਾਹਰ ਕਿਉਂਕਿ ਕਾਫੀ ਟਾਈਮ ਹੋ ਗਿਆ, ਟਾਈਮ ਵੀ ਨਹੀਂ ਪਤਾ ਕਿੰਨਾ ਹੋਇਆ ਹੋਣਾ। ਇੱਧਰ ਪਾਪਾ ਜੀ ਨੇ ਸਰੋਂ ਸਵਾਰੀ ਸੀ। ਆ ਸਰੋਂ ਦਾ ਥੈਲਾ ਵੀ ਰੱਖਣਾ ਹੈ ਆਪਾਂ ਨੇ ਗੱਡੀ ਦੇ ਵਿੱਚ। ਮੈਂ ਉਹ ਕਰ ਦੂੰਗੀ, ਪੀਪੀ ਵਿਹਲੀ ਕਰ ਦੂੰਗੀ। ਪੀਪੀ ਵਿਹਲੀ ਕਰਕੇ ਨਾ ਫਿਰ ਕਢਾ ਕੇ ਲਿਆਉਂਗੇ। ਹੈਂ? ਹਾਂ, ਕੱਲ੍ਹ ਨੂੰ ਕਢਾ ਲਿਆਉਂਗੇ, ਨਾਲੇ ਸਬਜ਼ੀਆਂ ਸੁਬਜ਼ੀਆਂ ਲਿਆਉਂਗੇ। ਹਾਂ, ਹੁਣ ਨਹੀਂ ਕਢਾਉਂਦੇ, ਐ ਕਹਿੰਦੇ ਵੀ ਵਿੱਚ ਰੱਖਣਾ ਹੈ, ਮੀਂਹ ਕਣੀ ਆ ਜੇ ਕਰੇ। ਮੈਂ ਕੱਪੜੇ ਰੱਖ ਕੇ ਆ ਰਹੀ, ਚਲੋ ਨੇ ਤੁਸੀਂ ਬਾਹਰ। ਮੈਂ ਸਣਾ ਮੈਂ ਕੱਢ ਦੂੰਗੀ, ਕੱਖ ਰਲਾ ਦਿਓ ਮੈਨੂੰ, ਕੱਖ ਰਲਾਣੇ ਔਖੇ ਲੱਗਾ, ਜਿਹੜੇ ਵਿੱਚ ਉਹ ਰਲਾਣਾ, ਉਹਦੇ ਵਿੱਚ ਅਚਾਰ ਚੂਰ ਜਿਹਾ ਰਲਾਣਾ, ਉਹ ਔਖੇ ਲੱਗਦੇ ਆ ਮੈਨੂੰ। ਫਿਰ ਮੈਨੂੰ ਕਹਿਣਗੇ ਤੂੰ ਕੱਖ ਨਹੀਂ ਰਲਾਏ, ਨਹੀਂ ਕਰਿਆ। ਜਿਹੜੇ ਕੱਖ ਦਾ ਹੁੰਦੇ ਆ ਉਹਦੇ ਕੋਲੇ, ਮਸ਼ੀਨ ਕੋਲੇ ਹਨਾ, ਉਹਦਾ ਮੈਂ ਚੱਕ ਕੇ ਪਾਏ ਨਹੀਂ। ਜਿਹੜਾ ਅਚਾਰ ਹੈ ਨਾ, ਮੈਨੂੰ ਉਹ ਬਹੁਤ ਜ਼ਿਆਦਾ ਔਖਾ ਲੱਗਦਾ ਹੈ ਰਲਾਣਾ। ਲਓ ਜੀ, ਪੱਖਾ ਲਾਈਟ ਬੰਦ ਕਰ ਦਈਏ। ਪਾਪਾ ਜੀ ਨੇ ਸਰੋਂ ਨਖਾਰਤੀ ਸੀਗੀ, ਪਰ ਖੰਡਾਰਾ ਵਿਹੜੇ ਦੇ ਵਿੱਚ ਕਾਫੀ ਜ਼ਿਆਦਾ ਹੋ ਗਿਆ। ਪੱਲੀਆਂ ਵਗੈਰਾ ਖੰਡਾਈਆਂ ਪਈਆਂ ਨੇ। ਚਲੋ ਹੁਣ ਸਿਆਣਾ ਬੰਦਾ ਇੰਨਾ ਕੁ ਕੰਮ ਕਰਦੇ ਉਹੀ ਬਹੁਤ ਹੈ। ਫੇਰ ਤਾਂ ਪਾਪਾ ਜੀ ਸਾਡੇ ਇਹ ਨਹੀਂ ਦੇਖਦੇ ਵੀ ਧੁੱਪ ਹੈ, ਮੀਂਹ ਹੈ, ਕਣੀ ਹੈ, ਕੁਛ ਹੈ। ਫੇਰ ਤਾਂ ਬਸ ਇਹ ਹੁੰਦਾ ਵੀ ਫਟਾਫਟ ਮੈਂ ਕੰਮ ਨਿਬੇੜ ਦੇਵਾਂ ਹਨਾ। ਲੋ ਜੀ, ਹੁਣ ਆ ਗਏ ਆਪਾਂ ਮੱਝਾਂ ਕੋਲੇ। ਆ ਪਏ ਆ ਦੋ ਹੀ ਟੋਕਰੇ ਮਾਰ ਰਹੀ ਹਾਂ। ਬਸ ਹੁਣ ਆਪਾਂ ਨੇ ਫਟਾਫਟ ਮੱਝਾਂ ਦੇ ਕੰਮ ਨਿਬੇੜ ਦੇਣੇ ਆ ਸਾਰੇ। ਟੋਕੇ ਮਸ਼ੀਨ ਵੀ ਮਾਰ ਦੇਵਾਂ। ਉੱਥੇ ਟੋਮੀ ਬੈਠੇ, ਟੋਮੀ ਬੈਠੇ ਤੇ ਅੰਦਰ। ਮੈਂ ਕਿਹਾ ਪਤਾ ਨਹੀਂ। ਰੜਕਾ ਕਿੱਥੇ ਆ? ਮੈਂ ਕਿਹਾ ਰੜਕਾ ਕਿੱਥੇ ਆ? ਯਾਰ ਮੈਂ ਕੱਲ੍ਹ ਉਰੇ ਮਾਰਿਆ ਤੇ ਰੜਕਾ, ਤੇ ਵੀ ਰੜਕਾ ਖੋਲਦਾ ਹਾਂ ਇੱਕ ਤਾਂ। ਮੱਝਾਂ ਕਿੱਥੇ ਝਾੜੂ ਮਾਰੀਏ, ਕੰਮ ਕਾਰ ਤਾਂ ਆਪਣੇ ਰੋਜ਼ ਦੇ ਇਹੀ ਹੁੰਦੇ ਨੇ, ਖਾ ਲਿਆ, ਪਕਾ ਲਿਆ, ਮੱਝਾਂ ਬੰਨ੍ਹ ਲਈਆਂ, ਹੋਰ ਕੰਮ ਕਾਰ ਕਰ ਲੈ। ਹੋਰ ਕੰਮ ਕਾਰ ਕਿੱਥੋਂ ਲਿਆਈਏ ਨਵੇਂ, ਹਨਾ? ਤੇ ਨਾਲੇ ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਬਾਅਦ ਚ ਸ਼ੇਅਰ ਕਰਦੀ ਹਾਂ, ਪਹਿਲਾਂ ਮੈਂ ਆਹ ਸੰਭਲ ਮੈਂ ਪਤਾ ਨਹੀਂ ਕਾਹਤੋਂ ਉਹਦੀ ਉਹ ਤੂੜੀ ਜਿਹੀ ਉੱਡ ਗਈ, ਮੈਂ ਰੱਖ ਦੂੰ।
ਸਰਦਾਰ ਜੀ ਕੱਖ ਪਾ ਦੇਣਗੇ, ਮੈਂ ਫਟਾਫਟ ਸੰਭਰ ਕੇ ਆਪਣਾ ਮੰਜਾ।
ड्राइवर ਗੱਡੀ ਚਲਾ ਰਹੀ ਹੈ, ਹੌਲੀ ਚਲਾ, ਹੌਲੀ ਰੱਖ, ਹੌਲੀ ਰੱਖ। ਗੱਡੀ ਵੀ ਨਹੀਂ ਚਲਾਣੀ ਆਉਂਦੀ ਹੈ। और अगला बैठे हैं, दो अफसर बैठे हैं। ओ, तेरी आ।
ਡਰਾਈਵਰ ਹਿਲਾ ਕੇ ਰੱਖ।
ਹੌਲੀ ਰੱਖ ਗੱਡੀ।
ਨਾ, ਅਫਸਰ ਹਿਲਾ ਕੇ ਰੱਖਦੇ। ਅਫਸਰਾਂ ਮੈਂ ਇੰਨਾ ਜ਼ੋਰ ਵੀ ਨਹੀਂ ਹੈਗਾ, ਢੰਗ ਟਿਕਾਣੇ ਸਿੱਧੇ ਬੈਠੇ ਰਹੇ। ਤੁਸੀਂ
ਅਫਸਰ ਨਹੀਂ ਹੱਲਦੇ ਹੈ। ਪੂਰਾ ਖੱਡੇ में ਨਾ ਗਿਰਦੀ।
ਮੈਂ ਨਹੀਂ ਗਿਰਦੀ ਹੈ, ਰਾਤ ਗਿਰਦੀ ਤੁਸੀਂ।
ਹਮੇਂ ਨਹੀਂ ਗਿਰਦੇ ਖੱਡੇ। ਅਮਨ, ਉਹ ਬਚਾ ਹੈ ਬਾਬਾ, ਸਾਈਡ ਮਨ ਕੱਢ ਕੱਚੇ ਰਸਤੇ।
ਦੇਖ ਦਿਖਾ, ਦਿਖਾ।
ਤੇ ਦੋ ਹੀ ਟਾਇਰ ਵਿੱਚ ਗਿਰੇਂਗੀ।
ਦਿਖਾ ਕਿੱਥੇ ਗਿਰੀ।
ਮੈਨੂੰ ਡੈਂਗ ਲਗਾ।
ਮੈਂ
ਇੱਕ ਹੀ ਬੈਠਿਆ। ਇਹ ਅਫਸਰ ਮੈਂ ਜ਼ਿਆਦਾ ਹੀ ਆਕੜ ਹੈ ਕੁਛ। ਇਹ ਇੱਜ਼ਤ ਕਰ ਦੇਗਾ। ਇਹ ਕਰ ਦੇਗਾ।
ਕਰ ਰੱਖੂ। ਉਹ ਵੀ ਨਹੀਂ ਹੁੰਦਾ, ਕਰ ਰੱਖੂ।
ਹੁਣ ਸੁਰ ਬਦਲ ਗਏ। इसने ਚਮਲਾਇਆ ਵਾ, इसका ਲਗਾ ਛਾਟੇ ਦਾ। ਹੈ ਨਾ ਤੂੰ? ਇਸਨੇ ਚਮਲਾਇਆ ਨਾ ਤੈਨੂੰ। ਹਟ ਜਾ, ਤੂੰ ਗੱਡੀ ਚਲਾ ਲੈ। ਟੱਕੀ ਮੈਨੂੰ ਬਾਹਰ ਮਾਰਨੇ ਮੁਗੀ ਲਗਾ।
ਗੱਡੀ ਕਿੱਥੋਂ ਚਲੇਗੀ ਫਿਰ?
ਊਂ ਵਾਲਾ ਚਲਾਵੇਗਾ।
ਕਰਿਆ, ਉਹ ਕਰਿਆ। ਕਿਆ ਕਰਨ ਜਾ ਰਹੇ ਨੇ? ਲੋਰਾਂ ਦਵਾਣ ਜਾ ਰਹੇ ਆ, ਹਨਾ?
ਮੈਂ ਤਾਂ ਇਸ ਨੂੰ 500 ਰੁਪਏ ਦੇ ਦੇਣਾ। ਬਸ ਆਪੇ ਲੈ ਗਿਆ ਕੱਪੜੇ। ਮੈਨੂੰ ਸ਼ਰਮ ਆਉਣਾ ਦੁਕਾਨ 'ਤੇ ਜਾਂਦੇ ਨੂੰ। क्या बात है, ਹਿਚਕੀ ਲੱਗੀਆਂ? 500 ਨੂੰ ਉਦੋਂ ਹਿਚਕੀ ਲੱਗੀਆਂ।
ਪਤਾ ਕਿਆ ਕਰੇ ਕਰਨਾ ਆਪਾਂ ਨੇ? ਜਿੰਨੇ ਕੱਪੜੇ ਆਪਾਂ ਨੇ ਉਦੋਂ ਦਵਾਏ ਕਰਨੇ ਆ। ਇੱਕ ਸਾਲ ਕੇ ਵਿੱਚ ਨੂੰ ਉਦੋਂ ਦੇ ਕੱਪੜੇ ਲੈ ਕੇ ਆਉਣੇ ਆ ਇੱਕ ਵਾਰੀ। ਤੁਹਾਨੂੰ ਵੀ ਦਵਾ ਕੇ ਲਿਆ।
ਲੈਣੇ ਆ, ਮੈਂ ਤਾਂ ਜਹਾਜ਼ ਲੈਣਾ, ਜਹਾਜ਼।
ਉਦਮਾ।
ਹੁਣ ਫਿਰ ਜਾ।
ਕੀ ਕੀ ਉਦਮਾ ਕਿੱਥੇ ਤੁਹਾਡਾ?
ਓਏ ਦੇਖ ਤੈਨੂੰ।
ਕੈਮਰਾ ਵੀ ਸਾਫ਼ ਕਰ ਲਈ।
ਲੈਣਾ ਹੀ ਪੈਣਾ, ਜਿੰਨਾ ਤੇਰੇ 'ਤੇ ਖਰਚਾ ਕਰ ਰਿਹਾ ਮੈਂ। ਜਹਾਜ਼ ਤਾਂ ਬਣਾ ਹੀ ਆ, ਹੈਲੀਕਾਪਟਰ। ਚੱਲ ਹੈਲੀਕਾਪਟਰ ਸਸਤਾ ਹੋਵਾ ਥੋੜਾ ਜਿਹਾ। ਹੁਣ ਹੌਲੀ ਰੱਖ ਦੇਂਗੇ ਹਮ। ਪਹਿਲੇ ਹੀ ਚੀਜ਼ ਲੱਗੀ ਸ਼ੂਗਰ ਇਹਨੂੰ।
ਇਹ ਜਿਹੜੇ ਇਹਨਾਂ ਨੇ ਸਕੰਜੇ ਜਿਹੇ ਬਣਾਏ ਵੇ ਹੈ, ਕਿਸ ਤਰ੍ਹਾਂ ਸਪਰੇਅ ਕਰਾਂ ਇਹ ਸਕੰਜੇ ਨੂੰ? ਸਿਰ ਪਰ ਰੱਖਾਂ ਇਹ?
ਉਹ ਤਾਂ ਪੰਪ ਰੱਖਾਂ।
ਕਿੰਨੀ ਦੇਰ ਵਾਸਤੇ ਰੱਖਾਂ ਉਹ ਪੰਪ?
ਪੰਪ ਰੱਖਾਂ, ਉੱਪਰ ਪੰਪ ਰੱਖ ਕੇ ਪਾਣੀ ਕੇ ਭਰ ਲਾਂ।
ਅੱਛਾ, ਉਹ ਤਾਂ ਨਹੀਂ ਚੱਕ ਕੇ ਫਿਰਦੇ ਉਹਨੂੰ ਗੱਲ ਗੱਲ?
ਨਾ ਨਾ, ਪੰਪ ਭਾਰੀ ਹੋਵਾ ਨਾ ਇਹ।
ਅੱਛਾ ਅੱਛਾ, ਮੈਂ ਸੋਚੀ ਜਾਵਾਂ ਵੀ ਇਹ ਕਾਹਦੇ ਲਈ ਫਿਰ ਐਡੇ ਐਡੇ ਸਕੰਜੇ ਜਿਹੇ।
ਤਾਂ ਪੰਪ ਰੱਖ ਕੇ ਇਸ ਨੂੰ ਪਾਣੀ ਕੇ ਭਰ ਕੇ।
ਉਹਦਾ ਪਾਣੀ ਪੀ ਲੈ।
ਪਿੱਠ ਕੇ ਪਿੱਛੇ ਟੰਗ ਲਾਂ। ਜਾਂ ਪਾਣੀ ਪੀ। ਲੱਗ ਰਿਹਾ ਹਿਚਕੀਆਂ ਤੈਨੂੰ। क्या बात है? ਪਾਣੀ ਜ਼ਿਆਦਾ ਪੀਏ ਕਰ, ਹਿਚਕੀਆਂ ਲੱਗਦੀ ਫਿਰ। ਇਹ ਮੇਰੀ ਡਰਾਈਵਰੀ ਹੈ। ਜੱਟ ਦੇਖੇ ਆਂਦਾ ਵੀ ਸੁਣਦਾ ਆਵੇਗਾ।
ਆਂਦੇ ਜੱਟ ਪਿੱਛੇ ਬੈਠ ਕੇ ਦਿਖਾ ਦੋ, ਲੌਕ ਬੰਦ ਕਰ ਦੋ। ਜੇ ਅੱਗੇ ਬੈਠੇ ਤਾਂ ਠੀਕ ਨਹੀਂ, ਮੈਂ ਤਾਂ ਸਾਈਡ 'ਤੇ ਬੈਠਣਾ ਪਹਿਲਾਂ ਹੀ।
ਸੜਕ ਦਾ ਨਜ਼ਾਰਾ ਦੇਖਾਂ, ਫੀਲਿੰਗ ਲੈ ਰਿਹਾ ਸੜਕ ਕੀ। ਉਹ ਉਧਰ ਮੈਂ ਕੁਲਚਾ ਖਾਣਾ, ਕੁਲਚਾ।
ਉਹ ਨਾ ਕਰ, ਐਂ ਕਰਕੇ ਕਰ ਨਾ, ਖਾਣਾ ਨਹੀਂ।
ਇਹਨੂੰ ਪਾਣੀ ਪਿਲਾ।
ਪਾਣੀ ਦੀ ਬੋਤਲ ਪਈ ਹੈ, ਮੈਂ ਲੈ ਕੇ ਆਈ।
ਕਿੱਥੇ ਬਈ? ਨੀਲੀ ਜੀ?
ਨੀਲੀ ਨਹੀਂ ਹੈ, ਸਟੀਲ ਦੀ ਵਾਲੀ।
ਉਹਨੂੰ ਚੱਕ ਲਓ, ਪਾਣੀ ਪੀ ਓਏ।
ਜੇ ਮੈਂ ਪਾ ਲੈ। ਆਹ ਬੜੀਆਂ ਤਾਰਾਂ ਤੂਰਾਂ ਜੀ ਲਮਕਾਈਆਂ ਇਹਨਾਂ ਨੇ। ਦੇਖੀ ਦੇਖੀ, ਝਾੜੂ ਦੇ ਬਚਾ ਕੇ। ਲੋ ਜੀ, ਆਪਾਂ ਉਧਮ ਨੂੰ ਕੱਪੜੇ ਦਵਾਉਣ ਆਏ ਆ। ਉਹ ਵੀਰਾ ਕਿੱਥੇ ਗਿਆ? ਹੈਗਾ ਇੱਧਰ ਕੋਈ? ਉਹਦੇ ਮਾਂ ਦੇਖਾ, ਜਮਾ ਹੀ ਛੋਟੇ ਜਿਹੇ ਗਏ। ਭਈਆ ਕਰ ਲਿਓ ਸੈੱਟ।
ਹਾਂਜੀ।
एम साइज ऊपर है, 38 है एम। अगर एम डाल रखा है फिर ऊपर ऊपर ही मिलेंगे फिर आपको साइज ऊपर है।
ਮਸ਼ੀਨ ਕੇ ਥੱਲੇ ਝਾੜੂ ਮਾਰ।
ਮਾਰ ਰਹੀ ਹੈ। ਮੈਂ ਕਿਹਾ ਮੈਨੂੰ ਇੱਕ ਕਮੈਂਟ ਆਇਆ, ਪਤਾ ਨਹੀਂ ਭੈਣ ਹੈ ਕੋਈ, ਪਤਾ ਨਹੀਂ ਭਾਈ ਹੈ, ਇੱਕ ਨੇ ਤਾਂ ਕਿਹਾ, ਪਹਿਲਾਂ ਕਮੈਂਟ ਆਇਆ ਬਈ ਤੁਸੀਂ ਤਾਂ ਵੀ ਝਾੜੂ ਵੀ ਮੈਸਾਂ ਨੀਚੇ ਵੀ ਝਾੜੂ ਹਨਾ, ਵੀ ਖੇਤੀ ਦੇ ਕੰਮਾਂ ਵਾ ਵੀ ਘਰ ਕੀ ਸਫਾਈਆਂ ਵਾ ਵੀ ਸਾਰੇ ਕਾਸੇ ਵੀ ਰੇਲ ਬਣਾਈ ਪਈ ਹੈ ਹਨਾ। ਉਹਦੇ ਨੀਚੇ ਨਾ ਇੱਕ ਕਮੈਂਟ ਹੋਰ ਆਇਆ, ਲੈ ਕਰਦੀ ਆ ਆਹ ਕੰਮ, ਕਹਾ ਹੈਲਪਰ ਰੱਖੀ ਵੀ ਐ ਇਹਨੇ ਕਹਾ ਕੰਮ ਕਰਨੇ ਨੂੰ ਵੀ ਤਾਂ ਸਾਰੇ ਕੰਮ ਕਾਰ ਹੋਆ ਆ। ਮੈਨੂੰ ਐਂ ਦੱਸੋ, ਨਹੀਂ ਕਿਆ ਨਹੀਂ ਹੋ ਗਿਆ, ਮੈਨੂੰ ਐਂ ਦੱਸੋ, ਇਹ ਤਾਂ ਮੈਂ ਦੱਸਿਆ ਹੀ ਹੋਇਆ ਸਾਰਿਆਂ ਨੂੰ ਵੀ ਮੈਂ ਭਾਈ ਝਾੜੂ ਪੋਚੇ ਵਾਸਤੇ ਹੈਲਪਰ ਰੱਖੀ ਹੋਈ ਹੈ, ਬਾਕੀ ਹੋਰ ਕੰਮਾਂ ਵਾਸਤੇ ਥੋੜੀ ਰੱਖੀ ਹੋਈ ਹੈ।
ਕੀ ਹੋ ਗਿਆ ਫਿਰ?
ਹੁਣ ਜੇ ਹੈਲਪਰ ਰੱਖੀ ਵੀ ਹੋਈ ਹੈ, ਉਹ ਸਿਰਫ ਝਾੜੂ ਪੋਚਾ ਲਾ ਕੇ ਜਾਂਦੀ, ਉਹਨੇ ਇੱਕ ਵੀ ਚੀਜ਼ ਇੱਥੋਂ ਤੋਂ ਐ ਨਹੀਂ ਵੀ ਇੱਥੋਂ ਚੱਕ ਕੇ ਇੱਥੇ ਰੱਖ ਦੂਗੀ। ਸਾਰੇ ਘਰ ਦੀ ਡਸਟਿੰਗ, ਚਾਦਰਾਂ ਝਾੜਨੀਆਂ, ਵਿਛਾਣੀਆਂ, ਜੋ ਸਮਾਨ ਨੀਚੇ ਪਿਆ ਉਹ ਵੀ ਸਾਰਾ ਚੱਕਣਾ ਰੱਖਣਾ, ਉਹ ਸਾਰਾ ਮੈਂ ਆਪ ਕਰਦੀ ਹਾਂ, ਠੀਕ ਹੈ। ਤੇ ਤੁਸੀਂ ਮੇਰੀ ਜਗ੍ਹਾ ਆਪਣੇ ਆਪ ਨੂੰ ਰੱਖ ਕੇ ਦੇਖੋ ਤੇ ਕਰਕੇ ਦਿਖਾਓ ਮੈਨੂੰ, ਫਿਰ ਪਤਾ ਲੱਗੂਗਾ। ਬਈ ਸਾਰੇ ਕੰਮ ਮੈਂ ਆਪੇ ਕਰਦੀ, ਸਿਰਫ ਇੱਕ ਝਾੜੂ ਪੋਚਾ ਹੈਲਪਰ ਤੋਂ ਕਰਾਨੀ ਹੈ।
ਹੁਣ ਗੋਹਾ ਵੀ ਪੱਥੀ ਕਰੀ।
ਹੁਣ ਮੈਂ ਗੋਹਾ ਵੀ ਪੱਥਿਆ ਕਰੂੰਗੀ, ਠੀਕ ਹੈ। ਜਿੱਦਣ ਨਰਾਤੇ ਚੜ ਗਏ ਉਦੋਂ ਤੁਹਾਨੂੰ ਗੋਹੇ ਵਾਲੀ ਵੀਡੀਓ ਮੈਂ ਹੋਰ ਹੈ।
ਉਹ ਮਸ਼ੀਨ ਉਹ ਦੇਖਣਾ ਭੁੱਲ ਗਿਆ ਯਾਰ, ਗੋਹਾ ਪੱਥਣ ਵਾਲੀ ਦੇਖਣੇ ਭੁੱਲ ਗਿਆ।
ਮੈਂ ਤਾਂ ਕਿਹਾ ਮੈਂ ਹੱਥਾਂ ਨਾਲ ਗੋਹਾ ਪੱਥ ਦਿਆ ਕਰੂੰਗੀ, ਚਲੋ ਗਲਵਸ ਪਾ ਲਿਆ ਕਰੂੰਗੀ ਕਿਉਂਕਿ ਫਿਰ ਸਮੈਲ ਜਿਹੀ ਆਉਂਦੀ ਰੋਟੀ ਬਣਾਉਣ ਲੱਗੇ ਨਾ। ਮੇਰੇ ਸਰਦਾਰ ਜੀ ਕਹਿੰਦੇ ਤੈਨੂੰ ਮਸ਼ੀਨ ਲਿਆਣ ਕੇ ਦੇਣੀ ਹੈ ਗੋਹਾ ਪੱਥਣ ਵਾਲੀ। ਸਗੋਂ ਮੰਮੀ ਮੇਰੇ ਇੰਨੇ ਖੁਸ਼ ਹੋਏ, ਕਹਿੰਦੇ ਮੇਰੇ ਜਵਾਈ ਮਸ਼ੀਨ ਲਿਆਣ ਕੇ ਦੇ ਰਿਹਾ ਗੋਹਾ ਪੱਥਣ ਵਾਲੀ, ਤੈਨੂੰ ਕਾਹਦੀ ਉਹ ਹੈ। ਮੈਂ ਕਿਹਾ ਨਹੀਂ, ਹੱਥਾਂ ਨਾਲ ਹੀ ਠੀਕ ਹੈ। ਕੰਮ ਕਾਰ ਤਾਂ ਵੀ ਸਾਰੇ ਮੈਂ ਆਪਣੇ ਹੱਥੀਂ ਕਰਦੀ ਹਾਂ, ਠੀਕ ਹੈ। ਸਿਰਫ ਕਿ ਝਾੜੂ ਪੋਚੇ ਵਾਸਤੇ ਰੱਖੀ ਹੋਈ ਹੈ ਹੈਲਪਰ। ਉਹ ਮੈਂ ਪਹਿਲਾਂ ਵੀ ਦੱਸਿਆ ਹੋਇਆ, ਕਿੰਨੀ ਵਾਰੀ ਵੀਡੀਓ 'ਚ ਕਿਹਾ ਵੀ ਆਪਣੀ ਹੈਲਪਰ ਆਊਗੀ ਝਾੜੂ ਪੋਚਾ ਕਰਨ। ਬਈ ਉਹਨਾਂ ਇਕੱਲਾ ਝਾੜੂ ਪੋਚਾ ਹੀ ਕਰਨਾ ਹੁੰਦਾ, ਉਹ ਇੱਕ ਚੀਜ਼ ਇੱਧਰ ਤੋਂ ਇੱਧਰ ਨਹੀਂ ਹਿਲਾਉਂਦੇ ਹੈਗੇ। ਡਸਟਿੰਗ ਵਗੈਰਾ ਸਾਰੀ ਘਰ ਦੀ ਸਾਫ਼ ਸਫਾਈ ਸਭ ਮੈਂ ਆਪ ਕਰਨੀ ਹੁੰਦੀ ਹੈ। ਰੋਟੀ ਪਾਣੀ, ਮੱਝਾਂ ਨੀਚੇ ਝਾੜੂ। ਹੁਣ ਇਹ ਕੰਮ ਕਰਕੇ ਫਿਰ ਸਬਜ਼ੀਆਂ ਲਾਉਣ ਜਾਊਂਗੀ। ਸਿਰਫ ਆਪਾਂ ਨੇ ਇੱਕ ਲੇਬਰ ਵਾਲਾ ਬੰਦਾ ਰੱਖਿਆ ਸੀਗਾ ਜਿਹਨੇ ਕਿਆਰੀਆਂ ਵਗੈਰਾ ਬਣਾਈਆਂ ਨੇ, ਨਾਲ ਪਾਪਾ ਜੀ ਨੇ ਬਣਵਾਈਆਂ, ਸਰਦਾਰ ਜੀ ਨੇ ਬਣਵਾਈਆਂ ਕਿਆਰੀਆਂ ਹਨਾ। ਕੰਮ ਤਾਂ ਬੰਦੇ ਦਾ ਕਰਮ ਹੁੰਦਾ, ਜਿੰਨਾ ਆਪਾਂ ਹੱਸ ਕੇ ਕਰ ਲਾਂਗੇ ਓਨਾ ਜਿਹੜਾ ਕੰਮ ਹੈ ਆਪਣਾ ਇਹ ਮੂਹਰੇ ਮੂਹਰੇ ਚੱਲੂਗਾ। ਜਿੰਨੀ ਆਪਾਂ ਰੌਂ ਰੌਂ ਕਰੀ ਜਾਵਾਂਗੇ ਕੰਮ ਆਪ ਪਿੱਛੇ ਨੂੰ ਭੱਜੂਗਾ।
ਪਰ ਮੇਰੇ ਮੰਮੀ ਹੁਣੇ ਵੀ ਹੈਰਾਨ ਨੇ ਮੇਰੇ ਤੋਂ, ਕਿਉਂਕਿ ਉਹ 2 ਦਿਨ ਲਾ ਕੇ ਗਏ ਸੀਗੇ ਦੇਖ ਕੇ। ਕਹਿੰਦੇ ਇਹ ਉਹੀ ਅਮਨ ਹੈ ਜਿਹਨੇ ਕਦੇ ਘਰੇ ਕੰਮ ਨਹੀਂ ਕਰਕੇ ਦੇਖੇ ਸੀਗੇ, ਵੀ ਅੱਜ ਇਹਨੂੰ ਸਾਰੇ ਕੰਮ ਕਰਦੀ ਹੈ ਇਹ ਆਪੇ। ਮੰਮੀ ਸਗੋਂ ਮੇਰੇ 2 ਦਿਨ ਤਾਂ ਘਰੇ ਬੈਠੇ ਸੋਚੀ ਗਈ ਵੀ ਮੇਰੀ ਕੁੜੀ ਨੂੰ ਇੰਨੇ ਕੰਮ ਕਰਨੇ ਹੁੰਦੇ। ਮੈਂ ਕਿਹਾ ਸਹੁਰੇ ਜਾ ਕੇ ਇਹੀ ਕੰਮ ਕਰਨੇ ਹੁੰਦੇ ਆ, ਹੋਰ ਕੀ ਕਰਨੇ ਹੁੰਦੇ ਆ? ਅਸਲ ਮੌਜਾਂ ਤਾਂ ਬਾਈ ਪੇਕਿਆਂ 'ਚ ਹੁੰਦੀਆਂ ਨੇ, ਮਾਵਾਂ ਦੇ ਸਿਰ ਤੇ। ਮੈਸਾਂ ਬਾਹਰ ਬੰਨ ਦੋ, ਫਿਰ ਮੈਂ ਅੰਦਰ ਝਾੜੂ ਮਾਰ ਦੇਵਾਂ, ਠੀਕ ਹੈ? ਫਿਰ ਮੈਂ ਉਹ ਲਾ ਕੇ ਆਵਾਂ ਪਾਲਕ ਮੇਥੀ। ਗਰਮੀ ਗਰਮੀ।
ਕੋਈ ਨਹੀਂ ਬੋਲਾਂ।
ਹੈ ਲਿਆਓ ਬਈ। ਆਹ ਉਹੀ ਕੁੜੀ ਹੈ ਜਿਹੜੀ ਮੈਸਾਂ ਤੋਂ ਵੀ ਡਰਦੀ ਸੀਗੀ ਕਿਸੇ ਟਾਈਮ, ਅੱਜ ਹਾਂ ਮੈਸਾਂ ਦੇ ਵਿੱਚ ਐ ਭੱਜੀ ਫਿਰਦੀ ਹੈ। ਹਵਾ ਵੀ ਨਹੀਂ ਚਲਾਈ ਵੀ ਹੈਗੀ। ਆਪਾਂ ਐ ਕरें ਪੌੜੀ ਨਾ,
ਕੋਠੇ 'ਤੇ ਚੜ੍ਹ ਕੇ ਛਾਲ ਮਾਰੇ। ਉਹ ਉਹਦੇ ਕੱਖ ਜੰਮ ਰਹੇ ਚਵਾਰੇ ਮਾ।
ਉਹੀ ਦੇਖ ਕੇ ਤਾਂ ਮੈਂ ਕਹਿ ਰਹੀ ਹਾਂ ਵੀ ਪੌੜੀ ਹਜੇ ਦੇ ਕੇ ਨਹੀਂ ਆਣੀ ਆਪਾਂ ਨੇ। ਕੱਲ ਨੂੰ ਸਵੇਰੇ ਮੈਂ ਸਾਜਰੇ ਰੋਟੀ ਬਣਾ ਦੂੰਗੀ 7 ਵਜੇ ਨੂੰ।
ਆਪੇ ਨੂੰ ਆਹ ਪੌੜੀ ਲਿਆਉਂਦਾ।
ਸਾਜਰੇ, ਹਾਂ ਨਹੀਂ, ਆਪਣੀ ਪੌੜੀ ਚੱਕ ਲਿਓ। ਉੱਪਰ ਨਾ ਕੋਠੇ ਪਰ ਲਾ ਕੇ ਪੌੜੀ ਉੱਪਰ ਕੋਠੇ 'ਚ ਸਾਰੀ ਸਫਾਈ ਕਰ ਦੇਣੀ ਹੈ, ਜਿਹੜੇ ਕੋਠੇ ਪਰ ਆਹ ਉਰੇ ਨਿਚਲੇ ਕੋਠੇ ਪਰ ਦਰਵਾਜ਼ੇ ਪਏ ਆ। ਪਾ ਹੋ ਗਏ।
ਹਾਂ, ਪਾਪਾ ਦੂਈ ਚੇਰੀ ਲੈ ਆਇਆ ਸ਼ੂਗਰ ਫਰੀ ਸਾਡੇ।
Sugar free,
ਹਾਂ।
ਸ਼ੂਗਰ ਫਰੀ ਚੇਰੀ ਬੀਜੀ ਵੀ ਦੀ ਆਪਾਂ ਨੇ
ਹਾਂ, ਤੂੰ ਦੇਖ ਲਈ ਉਸਕਾ ਇੰਨੀ ਲੰਬੀ ਚੇਰੀ ਹੈ ਨਾ।
ਹੈ।
ਇੰਨੀ ਲੰਬੀ ਚੇਰੀ ਹੈ। ਤੇਰੇ ਚਾਰ ਵਾਰ ਮੈਂ ਇੱਕ ਟੰਡਾ ਆਵੇਗਾ ਪੂਰਾ। ਤੂੰ ਚਾਰ ਵਾਰ ਇਸ ਤਰ੍ਹਾਂ ਇਸ ਤਰ੍ਹਾਂ ਲੰਬੀ ਹੋ ਜਾਏਗੀ।
ਮੈਂ ਇੰਨੀ ਛੋਟੀ ਹਾਂ ਕਿਤੇ?
ਹਾਂ ਹਾਂ ਹਾਂ, 20 ਫੁੱਟ ਲੰਬੀ ਚੇਰੀ ਹੋਏਗੀ ਉਹ। ਉਹ ਮੈਂ ਤਾਂ 7 ਫੁੱਟ।
ਉੱਚਾ ਨਹੀਂ ਨਾ ਹੋਣਾ, ਉੱਚਾ ਨਹੀਂ ਨਾ ਹੋਣਾ।
ਨਾ, ਮੈਨੂੰ ਕੰਮ ਕਰਨ ਦੇ।
ਨਹੀਂ। ਠੀਕ ਹੈ, 1 ਘੰਟੇ ਤੋਂ ਵੀ ਘੱਟੇ ਲੱਗਿਆ। 5 ਵੱਜ ਗਏ। ਹੁਣ ਆਪਾਂ ਆ ਗਏ ਸਬਜ਼ੀਆਂ 'ਚ। ਹੁਣ ਲਾਵਾਂਗੇ ਸਬਜ਼ੀਆਂ। ਰੋਜ਼ ਜਿੰਨੇ ਜਿੰਨੇ ਲੱਗਣਗੇ ਥੋੜੀ ਥੋੜੀਆਂ ਹਨਾ, ਉਨੀਆਂ ਉਨੀਆਂ ਕਰਕੇ ਲਾਈ ਜਾਵਾਂਗੇ। ਕੀ ਲੱਗ ਰਹੀ, ਕਾਹ ਲੱਗ ਰਹੀ ਹੈ। ਇੱਕ ਉਹ ਛੋਟੀ ਜਿਹੀ ਹੈ ਹਜੇ। ਆ ਤਾਂ ਬੇਲ ਸੁੱਕਣ ਜਿਹੀ ਵਾਲੀ ਹੋ ਗਈ, ਪਤਾ ਨਹੀਂ ਕਾਹਤੋਂ ਐ ਹੋ ਗਈ ਆ। ਲੋ ਜੀ, ਕਰੇ ਵੀ ਬੱਦਲ ਵੀ ਬਹੁਤ ਹੋ ਗਿਆ।
ਤੇ ਅਮਨ, ਅੱਧੀ ਰੋਟੀ ਪਾਈ ਮੱਛੀ ਨੂੰ।
ਹਾਂਜੀ, ਮੈਂ ਦੇਖੀ ਹੁਣ ਉਰੇ ਕੰਮ ਕਰ ਰਹੀ ਹਾਂ, ਮੈਨੂੰ ਨਿਬੇੜ ਲੈਣ ਦੋ ਉਰੇ।
ਉਹ ਮੈਂ ਤੈਨੂੰ ਕਰਾ ਰਹੀ ਮੂੰਹ ਅੱਡੀ।
ਮੈਂ ਕੋਈ ਨਹੀਂ, ਮੈਂ ਪਾ ਦੇਵਾਂ ਜਾ ਕੇ।
ਭੁੱਖੀ ਹੋ ਫਿਰ ਆਈ ਕਰਾ।
ਜਾਂ ਤਾਂ ਪਾ ਦੋ ਜਾਂ ਫਿਰ ਵੇਟ ਕਰ ਲਓ ਹਜੇ ਮੈਂ
ਯਾਰ ਆਟੇ ਕੀ ਗੋਲੀਆਂ ਬਣਾ ਕੇ ਪਾ ਦੇ ਆਟੇ ਕੀ ਪੇੜ।
ਮਹਾ ਜਾਂ ਤਾਂ ਪਾ ਦੋ ਜਾਂ ਫਿਰ ਰੋਕ ਲਓ।
ਤੂੰ ਪਾ।
ਬਸ ਫਿਰ ਮੈਨੂੰ ਸਰੋਂ ਬੀਜ ਦੇਣ ਦੋ। ਹੁਣ ਸਰੋਂ ਬੀਜਣ ਲੱਗੀ ਮੈਂ।
ਅੰਬ ਦਾ ਬੂਟਾ ਆਹ। ਫਲੀਆਂ ਵਾਲੇ ਮਟਰ ਲੱਗ ਗਏ, ਥੋੜਾ ਬਹੁਤਾ ਧਨੀਆ ਵੀ ਲਾ ਤੇ ਆਪਾਂ ਨੇ।
ਰੋਟੀ ਪਾ ਦੀ ਰੋਟੀ।
ਕੋਈ ਨਹੀਂ, ਕੋਈ ਨਹੀਂ, ਪਾ ਦੂੰਗੀ। ਬਸ ਆ ਸਰੋਂ ਲਾ ਦਵਾਂ ਉਰੇ, ਸਰੋਂ ਬੀਜਤੀ ਮੈਂ ਹੁਣ। ਅੰਦਰ ਹੋਰ ਲਾਤੀ ਤੂੜੀ, ਅੰਦਰ ਕੱਖ ਲਾਤੇ।
ਹਾਂ, ਲਾ ਦੇ ਬਸ, ਇੱਕ ਟੋਕਰਾ ਹੋਰ ਪਾਣਾ, ਚਿੱਟੀ ਜੋਗਾ ਪਾਪਾ ਪਾ ਦੇਗਾ।
ਨਹੀਂ ਕਿ ਬੰਨਦਾ ਘੰਟੇ ਕੁ ਤੱਕ, ਅੱਧੇ ਘੰਟੇ ਤੱਕ।
ਮੈਂ ਇਸ ਨੂੰ ਕੱਖਾਂ ਪਾ ਗੇਰ ਦੀ ਦਾਣਾ, ਦਾਣੇ ਮੈਂ ਥੋੜੀ ਜਿਹੀ ਪਾ ਦੀ ਉਹ ਸਰੋਂ ਕੀ ਖਾੜ।
ਉਹ ਤਾਂ ਮੈਂ ਪਾਵਾਂ ਹੀ ਰੋਜ਼।
ਇੱਕ ਦੋ ਮੁੱਠੀਆਂ ਪਾ ਦੀ।
ਹਾਂ।
ਹੈਂ, ਤਸਲੇ ਮੈਂ ਰੱਖ ਦੀ ਥੋੜੀ ਜਿਹੀ ਕੁ ਸੂੰ।
ਯਾਰ ਉਹ ਤਾਂ ਮੈਂ ਰੱਖਾਂ, ਮੈਂ ਤੂੜੀ ਰਲਾਉਣ ਨੂੰ ਪੁੱਛਿਆ ਬਸ।
ਪਾਈਆ ਕੁ ਸੂੰ ਰੱਖ ਦੀ। ਇਸੇ ਪਾ ਮੈਂ ਇਸ ਪੇ ਚਿੱਚੜ ਨਹੀਂ ਹੈ ਲੱਗੇ ਹੁੰਦੇ। ਗਰਮ ਗਰਮ ਹੋ ਗਿਆ।
ਘਰਦਿਆਂ ਨੇ ਬਸ ਮੈਨੂੰ ਕਿਆਰੀਆਂ ਕਿਆਰੀਆਂ ਬਣਾ ਕੇ ਦਿੱਤੀਆਂ, ਹੋਰ ਇਹਨਾਂ ਨੇ ਇੱਥੇ ਕੋਈ ਕੰਮ ਨਹੀਂ ਕਰਨਾ ਹੈਗਾ। ਨਾ ਕੋਈ ਸਬਜ਼ੀ ਦਾ ਫਿਕਰ ਹੈ, ਨਾ ਕੁਛ। ਜਦ ਕੋਈ ਸਬਜ਼ੀਆਂ ਤੋੜਨ ਆਇਆ ਕਰੂਗਾ, ਫਿਰ ਪਤਾ ਕਿਆ ਕਿਹਾ ਕਰਨਗੇ, ਅਸੀਂ ਤਾਂ ਇਹ ਵਾਲੀਆਂ ਸਬਜ਼ੀਆਂ ਲਾਈਆਂ ਹੋਈਆਂ ਨੇ। ਮੈਨੂੰ ਗੁੱਸਾ ਬਹੁਤ ਚੜਦਾ ਹੈ। ਮੈਂ ਕਿਹਾ ਇਹ ਨਹੀਂ ਕਹਿੰਦੇ ਵੀ ਅਮਨ ਨੇ ਲਾਈਆਂ। ਸਰਦਾਰ ਜੀ ਤਾਂ ਕਿਆ ਕਹਿੰਦੇ, ਕਹਿੰਦੇ ਮੈਂ ਨਾ ਲਿਖ ਕੇ ਲਾ ਦੂੰਗਾ ਬਈ ਇਹ ਸਬਜ਼ੀਆਂ ਅਮਨ ਨੇ ਲਾਈ ਵੀਆਂ ਹੈ, ਵੀ ਹਮੇ ਨਹੀਂ ਲਾਈਆਂ ਹੈਗੀਆਂ। ਫਿਰ ਐ ਮੈਨੂੰ ਵਡਿਆਉਣਗੇ ਵੀ ਹਾਂ ਤੂੰ ਗੁੱਸਾ ਨਾ ਕਰ। ਹੁਣ ਤਾਂ ਆਈ ਹੈ ਮਾੜੀ ਜਿਹੀ ਹਵਾ ਵੀ। ਭੰਨੀਆਂ ਨਹੀਂ ਆਹ। ਜੀ ਪਾਪਾ ਜੀ ਆ ਗਏ ਚਰੀ ਲੈ ਕੇ, ਇਹ ਆਪਣੀ ਸ਼ੂਗਰ ਫ੍ਰੀ ਚਰੀ, ਜਿਹੜੀ ਸਰਦਾਰ ਜੀ ਕਹਿੰਦੇ ਸੀਗੇ ਵੀ ਸ਼ੂਗਰ ਫ੍ਰੀ ਚਰੀ ਲੈ ਕੇ ਆਣਗੇ ਪਾਪਾ ਜੀ। ਵੈਸੇ ਮੈਨੂੰ ਤਿੰਨ ਜੋੜ ਕੇ ਤਾਂ ਨਹੀਂ ਐਡੀ ਬੜੀ ਹੈਗੀ ਆਹ, ਕਹਿੰਦੇ ਸੀਗੇ ਵੀ ਤੈਨੂੰ ਤਿੰਨ ਵਾਰੀ ਉੱਪਰ ਤੱਕ ਜੋੜਾਂਗੇ ਵੀ ਤਾਂ ਚਰੀ ਐਡੀ ਵੱਡੀ ਤੱਕ ਹੋਊਗੀ। ਜੀ ਮਸਾਂ ਜਾ ਕੇ ਕਿਤੇ ਹਵਾ ਚੱਲੀ ਹੈ, ਸਾਹ ਚ ਸਾਹ ਰਲਿਆ ਮਾੜਾ ਮੋਟਾ। ਤੇ ਆ ਦੋ ਕਿਆਰੀਆਂ ਚ ਆਪਾਂ ਨੇ ਨਾ ਤੁਹਾਨੂੰ ਦਿਖਾਇਆ ਸੀਗਾ ਸਰੋਂ ਬੀਜਤੀ, ਤੇ ਇਹਨਾਂ ਨੂੰ ਪੱਧਰਾ ਵੀ ਕਰਤੇ ਥੋੜਾ ਜਿਹਾ ਹਨਾ ਮੋਗਰੀ ਮਾਰ ਕੇ।
ਤੇ ਹੁਣ ਮਾੜੀ ਜਿਹੀ ਹਵਾ ਚੱਲ ਕੇ ਸਾਹ ਜਿਹਾ ਆਇਆ ਏ, ਬਾਹਲਾ ਔਖਾ ਹੋਇਆ ਪਿਆ ਸੀਗਾ। ਹੁਣ ਗਰਮੀ ਸੁੱਕੂਗੀ। ਤੇ ਪਾਪਾ ਜੀ ਕਰ ਰਹੇ ਨੇ ਟੋਕਾ। ਬਸ ਹੁਣ ਸਾਰਾ ਟੋਕਾ ਕਰ ਦੇਣਾ ਪਾਪਾ ਜੀ ਨੇ। ਸਾਰਾ ਤਾਂ ਨਹੀਂ, ਜਾਣੀ ਕਿ ਥੋੜਾ ਕਰਨਗੇ ਹਜੇ। ਓਹੋ ਹੋ ਹੋ, ਹਵਾ ਨਾਲ ਤਾਂ ਰੇਚਕੀ ਜੀ ਆ ਗਈ, ਨਹੀਂ ਤਾਂ ਰੱਬ ਨੇ ਬਾਹਲੀ ਉਹ ਅੰਤਾਂ ਦੀ ਗਰਮੀ ਕਰੀ ਹੋਈ ਸੀਗੀ। ਆਹ ਇਹਦੀਆਂ ਟਾਹਣੀਆਂ ਛਾਂਗੀਆਂ ਸੀਗੀਆਂ ਸੇਬ ਦੀਆਂ। ਜਦੋਂ ਤੱਕ ਸਾਗ ਹੋਊਗਾ, ਸਾਗ ਚ ਪਾਉਣ ਵਾਸਤੇ ਮੂਲੀਆਂ ਵੀ ਹੋ ਜਾਣਗੀਆਂ। ਕੌਲੀ ਚ ਪਾ ਲੈਣਾ। ਕੌਲੀ ਚ ਪਾ ਕੇ ਲੱਗ ਵੀ ਸੌਖੀਆਂ ਜਾਣਗੀਆਂ। ਹਾਏ, ਇੱਕ ਤਾਂ ਸੁਸਰੀ ਜੀ ਬਹੁਤ ਚੜੀ ਜਾਂਦੀ ਹੈ। ਧਨੀਏ ਵਾਲੇ ਪੈਕਟ 'ਚ ਤਾਂ ਹਜੇ ਧਨੀਆ ਹੈਗਾ ਹੈ। ਜਿਹੜਾ ਇੱਕ ਇੱਕ ਬੀਜ ਕਰਕੇ ਲਾਣਾ ਹੁੰਦਾ ਨਾ, ਉਹਦੇ ਨਾਲ ਮੈਨੂੰ ਬੜੀ ਤਾਣਤ ਆਉਂਦੀ ਹੈ। ਜਦੋਂ ਮੈਂ ਬੀਜ ਲਾਉਂਦੀ ਲਾਉਂਦੀ ਨੂੰ ਥੱਕ ਜਾਣਾ, ਫਿਰ ਮੈਂ ਇਹੀ ਸੁੱਟ ਦਿੰਦੀ ਹੁੰਦੀ ਸਾਰੇ ਬੀਜ, ਵੀ ਆਪੇ ਜੰਮ ਜਾਣਗੇ ਆ। ਫਿਰ ਐਂ ਸੁੱਟੀਆਂ ਹੋਈਆਂ ਜੰਮ ਵੀ ਆਪੇ ਜਾਂਦੀਆਂ ਨੇ। ਪਾਣੀ ਆਈ ਜਾਊਗਾ, ਆਪੇ ਜੰਮੀ ਜਾਣਗੀਆਂ। ਮੂਲੀਆਂ ਦਾ ਇੱਕ ਪੈਕਟ ਹੋਰ ਲਿਆਉਂਗੀ। ਹਜੇ ਗਾਜਰਾਂ ਲਾਣੀਆਂ ਨੇ। ਗਾਜਰਾਂ ਦੇਖਦੀ ਹਾਂ ਕਿਹੜੀ ਵੱਟ ਤੇ ਲਾਈਏ। ਲੋ ਜੀ, ਪਹਿਲਾਂ ਆਹ ਡੋਲ ਸਾਰੇ ਵੱਢੀ, ਹੁਣ ਵੱਢ ਕੇ ਬਣਾਈ। ਇਹਨਾਂ ਨੇ ਤਾਂ ਐਹੀ ਡੋਲਾਂ ਇਕੱਠੀਆਂ ਕੀਤੀਆਂ ਸੀਗੀਆਂ ਬਸ। ਤੇ ਆਹ ਕਿਆਰੇ ਦੀ ਸਾਰੇ ਦੀ ਹਨਾ ਮੋਗਰੀ ਮਾਰ ਕੇ ਇਹਨੂੰ ਸਾਰੇ ਨੂੰ ਸਹੀ ਕਰਿਆ। ਹੁਣ ਆਹ ਵੱਟ ਜਿਹੜੀ ਦੁਬਾਰੇ ਬਣਾ ਰਹੀ ਹਾਂ ਮੈਂ, ਤਾਂ ਹੀ ਇਹਦੇ ਉੱਪਰ ਮੂਲੀਆਂ ਵਗੈਰਾ ਕੁਛ ਹੋਊਗਾ। ਜੇ ਕਹੀਏ ਆਪਾਂ ਬਿਨਾਂ ਵੱਢੇ ਵੱਟ ਨੂੰ ਐਂ ਲਿਪ ਪੋਚ ਦਈਏ, ਫੇਰ ਨਹੀਂ ਉਹਦੇ ਉੱਪਰ ਕੋਈ ਚੀਜ਼ ਹੋਣੀ ਸੰਵਾਰ ਕੇ। ਹੁਣ ਮੋਗਰੀ ਫੇਰ ਇਹਦੇ ਉੱਪਰ। ਮੋਗਰੀ ਮਾਰ ਕੇ ਨਾ ਜਿਹੜੀ ਵੱਟ ਹੈ ਉਹਨੂੰ ਸਹੀ।
ਮੈਨੂੰ ਤਾਂ ਪਤਾ ਨਹੀਂ ਇਹਦੇ ਉੱਪਰ ਵੀ ਮੂਲੀਆਂ ਲਾਈਆਂ ਹੋਈਆਂ ਨੇ, ਮੈਂ ਤਾਂ ਭੁੱਲ ਵੀ ਗਈ। ਲੋ ਜੀ, ਇਹਦੇ ਵਿੱਚ ਬੀਜਦੀ ਹੁਣ ਆਪਾਂ ਪਾਲਕ, ਠੀਕ ਹੈ। ਕੋਈ ਕੋਈ ਕਣੀ ਜੀ ਗਿਰ ਰਹੀ ਹੈ। ਲਓ ਜੀ, ਪਾਲਕ ਆਪਣੀ ਬੀਜ ਹੋ ਗਈ, ਕੋਈ ਕੋਈ ਕਣੀ ਗਿਰ ਰਹੀ ਹੈ। ਮੈਨੂੰ ਤਾਂ ਲੱਗਦਾ ਵੀ ਪਾਣੀ ਦੇਣ ਦੀ ਲੋੜ ਪੈਣੀ ਹੈ, ਜੇ ਰੱਬ ਨੇ ਮੀਂਹ ਪਾ ਲਿਆ ਫੇਰ ਨਹੀਂ ਪਾਣੀ ਦੇਣ ਦੀ ਲੋੜ ਪੈਣੀ। ਫਿਰ ਜਾ ਕੇ ਰੋਟੀ ਬਣਾਉਂਗੀ, ਭਾਂਡੇ ਪਏ ਨੇ ਹਜੇ ਮਾਂਜਣ ਵਾਲੇ, ਫਿਰ ਉਹ ਮਾਂਜੂਗੀ। ਹਜੇ ਕਮੈਂਟ ਕਰਨਾ ਕਿੰਨਾ ਸੌਖਾ ਹੁੰਦਾ ਹੈ ਹਨਾ, ਵੀ ਤੁਸੀਂ ਹੈਲਪਰ ਰੱਖੀ ਹੋਈ ਹੈ। ਮੈਂ ਕਿਹੜੇ ਝੂਠ ਬੋਲਦੀ ਹਾਂ, ਰੱਖੀ ਹੋਈ ਹੈ, ਝਾੜੂ ਪੋਚੇ ਲਈ ਰੱਖੀ ਹੋਈ ਹੈ। ਬਾਕੀ ਕੰਮ ਤਾਂ ਮੈਂ ਸਾਰੇ ਹੱਥੀਂ ਆਪ ਕਰਦੀ ਹਾਂ ਨਾ। ਸਿਰਫ ਇੱਕ 15-20 ਮਿੰਟ ਦੀ ਵੀਡੀਓ ਦੇਖ ਕੇ ਹਨਾ ਕਮੈਂਟ ਕਰਨਾ ਬੰਦੇ ਲਈ ਕਿੰਨਾ ਸੌਖਾ ਹੈ। ਤੇ ਜਿਹੜੇ ਸਾਰੇ ਦਿਨ ਦੇ ਕੰਮ ਕਰ ਹਜੇ ਉਹ ਤਾਂ ਵੀਡੀਓ 'ਚ ਆਉਂਦੇ ਨਹੀਂ। ਜੇ ਕਿਤੇ ਸਾਰੇ ਦਿਨ ਦੇ ਕੰਮਾਂ ਕਰਨ ਦੀ ਇੱਕ ਇੱਕ ਮਿੰਟ ਦੀ ਵੀਡੀਓ ਬਣਾਉਣ ਲੱਗ ਜਾਓ, ਫਿਰ ਤਾਂ ਪਤਾ ਨਹੀਂ ਕਿੰਨੇ ਘੰਟਿਆਂ ਦੀ ਵੀਡੀਓ ਬਣ ਜਾਣੀ। ਐਨੀ ਤਾਂ ਫਿਰ ਦੇਖੀ ਵੀ ਨਹੀਂ ਜਾਣੀ ਕਿਸੇ ਨੂੰ, ਫਿਰ ਕਹਿਣਗੇ ਐਨੀ ਲੰਬੀ ਵੀਡੀਓ। ਪਰ ਜਿਹੜੇ ਪਿਆਰ ਕਰਨ ਵਾਲੇ ਉਹ ਤਾਂ ਦੇਖ ਲੈਣਗੇ ਨਾ, ਪਿਆਰ ਕਰਨ ਵਾਲੇ ਨੇ। ਚਲੋ ਨਹੀਂ ਕਰਿਆ ਕਿਸੇ ਨੇ ਕਮੈਂਟ, ਚਾਹੇ ਕਿਸੇ ਪਿਆਰ ਕਰਨ ਵਾਲੇ ਨੇ ਕਰਿਆ ਜਾਂ ਕਿਸੇ ਨੇ ਵੀ ਕਰਿਆ ਹਨਾ, ਪਰ ਤੁਸੀਂ ਇਹ ਤਾਂ ਦੇਖੋ ਨਾ ਵੀ ਉਹਨੇ ਦੱਸਿਆ ਹੋਇਆ ਪਹਿਲਾਂ ਵੀ ਹਾਂਜੀ ਵੀ ਪਾਪਾ ਨੇ ਹੈਲਪਰ ਰੱਖੀ ਹੋਈ ਹੈ ਸਿਰਫ ਝਾੜੂ ਪੋਚੇ ਲਈ। ਗਾਣੇ ਮੇਰੇ ਸਰਦਾਰ ਜੀ ਦੇ, ਹਜੇ ਤਾਂ ਆਪਾਂ ਨੇ ਗੋਹਾ ਪੱਥਿਆ ਕਰਨਾ, ਫਿਰ ਇੱਕ ਘੰਟਾ ਗੋਹੇ ਵਾਸਤੇ ਵੀ ਕੱਢਿਆ ਕਰਨਾ ਵੀ ਗੋਹਾ ਪੱਥਣਾ। ਮੈਂ ਤਾਂ ਕਿਹਾ ਸੀਗਾ, ਮੈਂ ਕਿਹਾ ਮਸ਼ੀਨ ਮਸ਼ੂਨ ਕਿਆ ਕਰਨੀ, ਮੈਂ ਤਾਂ ਹੱਥਾਂ ਨਾਲ ਹੀ ਪੱਥ ਦਿਆ ਕਰੂੰਗੀ। ਗਲਾਸ ਲਿਆਉਂਗੀ, ਗਲਾਸ ਚੜਾ ਕੇ ਪੱਥ ਦਿਆ ਕਰੂੰਗੀ।
ਜਦੋਂ ਮੰਮੀ ਇੱਥੇ ਹੁੰਦੇ ਸੀਗੇ, ਮੈਂ ਮੰਮੀ ਨਾਲ ਵੀ ਗੋਹਾ ਪਥਵਾਉਂਦੀ ਸੀਗੀ। ਇਹੋ ਜਿਹੀ ਕੋਈ ਗੱਲ ਨਹੀਂ ਵੀ ਮੈਂ ਹੁਣ ਗੋਹਾ ਪੱਥਣ ਲੱਗੂਗੀ। ਤੁਸੀਂ ਪਿਛਲੀਆਂ ਵੀਡੀਓ ਕੱਢ ਕੇ ਦੇਖ ਸਕਦੇ, ਜਿਹੜੇ ਮੇਰੇ ਪੁਰਾਣੇ ਸਬਸਕ੍ਰਾਈਬਰ ਨੇ ਉਹਨਾਂ ਨੂੰ ਪਤਾ ਹੈ ਵੀ ਇਹਨੇ ਸਾਰੇ ਕੰਮ ਹੱਥੀਂ ਕੀਤੇ ਹੋਏ ਨੇ। ਹਾਲਾਂਕਿ ਪੇਕਿਆਂ 'ਚ ਮੈਂ ਕੋਈ ਕੰਮ ਐਡਾ ਕੀਤਾ ਨਹੀਂ ਹੋਇਆ, ਸਹੁਰਿਆਂ 'ਚ ਆ ਕੇ ਆਪਾਂ ਨੇ ਸਾਰੇ ਕੰਮ ਕੀਤੇ ਹੋਏ ਨੇ, ਗੋਹਾ ਕੂੜਾ। ਇੱਕ ਕਿਆਰੀ, ਦੋ ਕਿਆਰੀ ਤੇ ਤਿੰਨ ਕਿਆਰੀ। ਇਹਨਾਂ ਦੇ ਵਿੱਚ ਆਪਾਂ ਨੇ ਧਨੀਆ ਵੀ ਲਾ ਤਿਆ, ਪਾਲਕ ਤੇ ਸਾਗ ਬੀਜ ਤਿਆ, ਤੇ ਇਹ ਖੱਡਾ ਕਰਤੇ ਮੈਂ ਕਾਫੀ ਹੱਦ ਤੱਕ ਬੰਦ ਆ। ਤੇ ਕਣੀਆਂ ਉਤਰ ਰਹੀਆਂ ਜੀ। ਬਾਕੀ ਮੈਨੂੰ ਬਹੁਤ ਜ਼ਿਆਦਾ ਗਰਮੀ ਆਈ ਹੋਈ ਹੈ ਹਨਾ, ਗਰਮੀ ਆਈ ਹੋਈ ਬੰਦਾ ਗਰਮ ਸਰਦ ਵੀ ਹੋ ਸਕਦਾ। ਬਸ ਮੈਂ ਹੁਣ ਇਹ ਕਰਕੇ ਇੱਥੋਂ ਇੰਨਾ ਕੁ ਬਸ ਵਾਧੂ ਹੋ ਗਿਆ। ਕੱਲ੍ਹ ਦਾ ਗੋਭੀ ਗੋਭੀ ਮਸਾਂ ਲੱਗੀ ਸੀਗੀ ਢੱਕਦੀ। ਮੋਟਰ ਦਾ ਸਟਾਰਟ ਪਾਣੀ ਦੇਣ ਦੀ ਸਲਾਹ ਸੀਗੀ ਮੇਰੀ, ਫਿਰ ਦੇਖ ਕੇ ਹਨਾ ਮੈਂ ਕਿਹਾ ਰਹਿਣ ਦੋ, ਕੀ ਪਤਾ ਰੱਬ ਹੀ ਪਾਣੀ ਦੇ ਦੇਵੇ। ਪਰ ਮੀਂਹ ਪੈਣ ਨਾਲ ਉੱਪਰ ਨਾ ਉਹੀ ਹੋ ਜਾਂਦੇ, ਇਹਨਾਂ ਦੇ ਮੂੰਹ ਜਿਹੇ ਨਿਕਲਣੇ, ਫਿਰ ਪਤਾ ਬਾਅਦ ਚ ਕਰੜ। ਕਾਫੀ ਦਿਨ ਹੋ ਗਏ ਗੱਡੀ ਜਿਹੜੀ ਆਪਾਂ ਨੇ ਧੋਈ ਨਹੀਂ ਹੈਗੀ, ਐਂ ਬਸ ਲੈ ਜਾਂਦੇ ਆ, ਧੋਣ ਦਾ ਟਾਈਮ ਨਹੀਂ ਲੱਗਦਾ ਹੈਗਾ। ਮੈਂ ਕਿਹਾ ਚੱਲ ਥੋੜ੍ਹਾ ਜਿਹਾ ਟਾਈਮ ਹੈਗਾ। ਜਿਹੜੇ ਰਹਿ ਗਏ ਉਹ ਕੱਢ ਛੱਡ ਸਿੱਧੇ। ਆਹ ਦੇਖੋ ਇਹਦੇ ਵਿੱਚ ਕਿੰਨਾ ਰੇਤਾ ਭਰਿਆ ਪਿਆ।
ਸਾਬਣ ਕਿੱਥੇ ਲਈ ਤਾਂ?
ਆ ਉਰੇ ਉੱਪਰ ਲਾਈਏ ਮੂਰੇ ਲਾ ਦੇ। ਡੋਲ ਦੇ ਪਾਣੀ ਫਟਾਫਟ। ਹੌਲਾ ਮੈਨੂੰ ਨਾ ਦੇਖ ਪਿਓ, ਐ ਨਾ ਮਾਰ ਪਾਣੀ। ਉੱਪਰ ਦਾ ਹਜੇ ਮਾਰਨੀ, ਅੱਧਾ ਪਾਸਾ ਰਿਹਾ ਵਾ।
ਪਰਲੇ ਪਾਸੇ।
ਪਰਲੇ ਪਾਸੇ ਤੋਂ ਧੋ ਪਿਆ। ਪਰਲੇ ਪਾਸਾ ਹੇਠ ਹੇਠ ਰਿਹਾ ਵਾ ਦੇ ਹੇਠ ਬਹੁਤ ਮਿੱਟੀ ਹੈ।
ਪਰਾਂ ਹੋ ਜਾ।
ਇੱਕ ਮਿੰਟ, ਪਾਣੀ ਨਾ ਗੇਰਿਓ ਹਜੇ ਉੱਪਰ। ਉੱਪਰ ਨਾ ਗੇਰਿਓ ਪਾਣੀ ਹਜੇ।
ਰੰਗ ਤਾਂ ਆ ਜਾਣਾ।
ਹਾਂ ਹੋ ਰੰਗ ਤਾਂ ਆਪ ਧੋਣੇ ਆ। ਇੰਨੇ ਦਿਨ ਹੋ ਗਏ ਕਿਸੇ ਨੇ ਧੋਈ ਨਹੀਂ ਵਿਚਾਰੇ ਨੇ, ਮੇਰੇ ਤੇ ਬਿਨਾਂ ਕੋਈ ਧੋਂਦਾ ਨਹੀਂ ਹੈਗਾ ਇਹਨੂੰ। ਇੱਕ ਮਿੰਟ, ਇੱਕ ਮਿੰਟ, ਗੇਰਿਓ ਨਾ ਹਜੇ। ਵਿੱਚ ਦੇ ਫਿਰ ਕੱਲ ਨੂੰ ਸਾਫ਼ ਕਰੂੰਗੀ ਮੈਂ। ਵਿੱਚ ਦੇ ਨਹੀਂ।
ਲਾਲੀ, ਇਹ ਟੋਕਰਾ ਭਰ ਕੇ ਨਾ ਜੇ ਤੂੰ ਅਗਰੇ ਥੱਲੇ ਗੇਰ ਲੈਣਾ ਉੱਪਰ ਵਾਲ।
ਆ ਲੀਰ ਧੋਣੀ ਮੈਂ, ਲੀਰ ਧੋ ਕੇ ਵਿਚਲੀ ਸਾਈਡ ਮਾਰ ਦੇਵਾਂ ਥੋੜੀ ਥੋੜੀ। ਤੇ ਮੈਂ ਰੋਟੀ ਬਣਾਵਾਂ।